ਲਓ ਬਾਈ, ਦੁਕਾਨ ਪਰ ਤੇ ਬੰਦੇ ਆ ਗਏ, ਪਹੁੰਚ ਗਏ, ਫਖਰੂਦੀਨ ਪਹੁੰਚ ਗਿਆ। ਇੱਕ ਹੋਰ ਤਾਂ ਆਪਣੇ ਨਾਲ, ਉਹ ਹੈ ਜੱਗਾ, ਦਿਖਦਾ ਘੱਟ ਹੈ, ਉਹ ਪਿੱਛੇ ਅਗੇਂਸਟ ਲਾਈਟ ਪੈ ਰਹੀ ਹੈ।
ਕਾਲਾ ਹੋ ਗਿਆ ਨਾ।
ਤੇ ਬਾਈ, ਕੱਲ੍ਹ ਆਪਾਂ ਟੇਕ ਆਏ ਤੇ ਭੱਠਾ ਸਾਹਿਬ ਮੱਥਾ। ਅੱਜ ਤਾਂ ਭੀੜ ਬਹੁਤ ਹੈ। ਹਾਂ, ਦੇਖਦੇ ਥੋੜ੍ਹਾ ਡਰੋਨ ਨਾਲ ਸ਼ੂਟ ਕਰਾਂਗੇ ਸਭਾ ਦਾ।
DJI।
DJI ਉੱਪਰ ਤੇ ਕਿੱਦਾਂ, ਕਿੰਨੀ ਕੁ ਭੀੜ ਹੈ, ਮਾੜਾ ਮੋਟਾ ਸ਼ੂਟ ਕਰਕੇ। ਸੇਵਾਦਾਰ ਉੱਥੇ ਲੰਗਰ ਲੱਗੇ ਹੋਏ ਹੋਣੇ ਆਪਣੇ ਪਿੰਡ ਵਾਲਿਆਂ ਦੇ, ਲੋਕਲ ਬੰਦਿਆਂ ਦੇ।
ਚਲੋ ਜੀ, ਚਲੋ। ਧੱਕਾ ਨਾ ਮਾਰਿਓ ਜੀ ਇੱਕ ਦੂਜੇ ਨੂੰ।
ਭੱਠਾ ਸਾਹਿਬ ਦਾ ਹੀ ਲੰਗਰ ਹਾਲ।
ਆਹ ਜ਼ਰੂਰੀ ਹੈ ਜੀ, ਟੋਪੀ ਜਰਾਬਾਂ ਲੈ ਕੇ ਜਾਣੀਆਂ ਸਖਤ ਮਨ੍ਹਾ ਹੈ। ਲੰਗਰ ਹਾਲ ਦੀ ਸੇਵਾ ਚੱਲਦੀ ਹੈ। ਜੂਠੇ ਬਰਤਨਾਂ ਦੀ ਸੇਵਾ ਜੀ। ਦੁੱਧੇ, ਦੁੱਧੇ, ਦੁੱਧੇ। ਲਓ ਜੀ ਬਾਈ, ਦੁੱਧ ਦੀ ਸੇਵਾ। ਮੁੰਡਾ ਸੇਵਾ ਕਰਦਾ ਜੀ। ਅੱਗੇ ਭੌਵਾਲੀਆਂ ਦਾ ਲੰਗਰ ਆ ਗਿਆ ਬਾਈ। ਹਾਂ ਬਾਈ, ਓ ਸੇਵਾਦਾਰ, ਕਿਆ ਹਾਲ ਹੈ? ਠੀਕ ਹੈ। ਸੇਵਾ ਲਾਈ ਵੀ। ਲਓ ਜੀ, ਆਪਣੇ ਪਿੰਡ ਦਾ ਲੰਗਰ ਹੈ ਜੀ। ਇਹ ਬੰਦੇ ਖੜੇ ਆ। ਆ ਲਾਗੇ ਬੰਦੇ ਬਾਈ। ਇਹ ਪਿੰਡ ਭੌਵਾਲ ਦਾ ਲੰਗਰ ਆ ਆਪਣੇ ਦਾ ਜੀ। ਸੇਵਾਦਾਰ ਪਹੁੰਚੇ ਵੇ ਆ। ਇੱਕ ਉਹ ਬੈਠਾ ਬਿੰਦੂ।
ਹਾਂ ਬਾਈ, ਕਿਆ ਹਾਲ ਹੈ? ਕਿਆ ਹਾਲ ਹੈ ਵੀਰੇ? ਚੱਲਦੀ ਸੇਵਾ? ਵਧੀਆ ਵਧੀਆ। ਬੰਦੇ ਘੱਟ ਹੈ ਇਸ ਵਾਰ ਅੱਜ, ਇਸ ਵਾਰ ਬੰਦੇ ਘੱਟ ਹੈ ਸੇਵਾਦਾਰ। ਅੱਛਾ, ਹਾਂ, ਕੈਨੇਡਾ ਵਾਲੇ ਹੋ ਗਏ ਉਹ ਵੀ। ਇੱਕ ਬੰਦਾ ਲੱਗਿਆ ਵਾ ਮੁੰਡੀਆਂ ਦਾ। ਹੋਰ ਜੀ? ਹਾਂ ਬਾਈ, ਚਲੋ ਬਾਕੀ ਤੁਹਾਨੂੰ ਦਿਖਾਉਂਦੇ ਆ ਭੀੜ ਭੂੜ ਕਿੱਦਾਂ ਏ। ਆ ਬੰਦੇ ਲੱਗੇ ਹੋਏ ਸੇਵਾਦਾਰ, ਉਹ ਇਹਨਾਂ ਦਾ ਰਹਿਣ ਸਹਿਣ ਦਾ ਏ। ਕਿੱਦਾਂ ਲੰਬੜ, ਠੀਕ ਹੈ? ਲਓ ਜੀ। ਲੈ ਬਾਈ, ਆ ਮੰਗਾ ਰੋਪੜ ਵਾਲਾ ਬੰਦਾ। ਉਹ ਠੀਕ ਹੈ ਵੀਰੇ?
ਠੀਕ ਹੈ ਜੀ, ਠੀਕ ਹੈ ਮਹਾਰਾਜ, ਠੀਕ ਹੈ।
ਨਹੀਂ ਕੰਮ। ਲੋ ਬਾਈ,
ਤੋਂ ਮੈਂ ਆਪ ਜੀ ਤੋਂ ਇਸ ਗੱਲ ਦੀ ਪਹਿਲਾਂ ਖਿਮਾ ਮੰਗਦਾ।
ਅੱਜ ਪਹਿਲਾ ਦੀਵਾਨ ਹੈ, ਮਤਲਬ ਕਿ ਭੀੜ ਘੱਟ ਹੈ।
ਕਈ ਵਾਰੀ ਮੈਂ ਗੱਲ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਦਾ, ਉਹ ਜਦ ਸੀਨ ਸਾਹਮਣੇ ਆ ਜਾਂਦਾ, ਉਹ ਬੇਵੱਸੀ ਹੋ ਜਾਂਦੀ।
ਤੇ ਬਾਕੀ ਪਿੱਛੇ ਨੂੰ ਵੀ ਦੇਖ ਲਈਏ।
ਫਿਰ ਵੀ ਬਾਬਾ ਜੀ
ਲੇਬਰ ਸਾਡੀ ਘੁੰਮ ਰਹੀ ਹੈ।
ਗੁਲਾਬਾਂ ਦੀ ਬਾਤਾਂ ਤੋਂ ਤੇ ਆਏ ਜੀ।
ये वही है जिस जगह से कल ਇਹ ਕਿਹਾ ਬਾਬਾ ਜੀ ਅਵਤਾਰ ਸਿੰਘ ਜੀ, ਮਹਾਂਪੁਰਖ ਬਾਬਾ ਜੀ ਹਰਦੀਪ ਸਿੰਘ ਜੀ, ਉਹਨਾਂ ਦੇ ਨਾਲ।
ਸੇਵਾਦਾਰ।
ਸਮਾਂ ਸਮਾਪਤ।
ਓ ਆਣਾ ਸਵਾਦ, ਤਾੜੀ ਮਾਰ ਦਿਓ ਜ਼ੋਰਦਾਰ।
ਓ ਮਾਰੋ ਗੱਡ ਕੇ ਤਾੜੀਆਂ।
ਐਮਪੀ ਵਾਲਾ ਵੀ ਕਿਸੇ ਗੱਲ ਨੂੰ ਪੁੱਜਿਆ ਹੋਇਆ। ਐਮਪੀ ਵਾਲਾ ਵੀ ਕਿਸੇ ਗੱਲ ਨੂੰ ਪੁੱਜਿਆ ਹੋਇਆ। ਹਾਏ ਹਾਏ, ਚੱਕ ਸਾਹਿਬ ਦੀ ਔਖੀ ਹੈ।
ਆ ਕੌਣ ਹੈ?
ਕਮਲਜੀਤ ਡੋਮਸ਼ੇਰੀ।
ਇਸ ਸਮੇਂ ਜੇਤੂ ਕਰਾਰ ਰਿਹਾ ਹੈ। ਮਾਰੋ ਤਾੜੀਆਂ ਗੱਡ ਕੇ।
ਸੋਹਣਿਆ।
ਸਤਿ ਸ੍ਰੀ ਅਕਾਲ।
ਪੂਰੇ ਹੋ ਕੇ, ਹੌਸਲਾ ਕਰਕੇ, ਉਤਰਿਆ ਸਾਨ ਸਿੰਘ ਤੋਂ ਫੜ ਕੇ, ਕਿਸੇ ਕਿਸੇ ਨੂੰ ਵੱਲ ਹੁੰਦਾ ਪੇਟੀ ਲਾ ਕੇ ਡਿੱਗਣ ਦਾ। ਰਾਜੇ ਖੇਲੇ ਅੜਬ ਪੰਜਾਬੀ, ਜਿਗਰਾ ਰੱਖਦੇ ਕੌਡੀ ਖੇਡਣ ਦਾ। ਆਓ ਜਿਗਰਾ ਰੱਖਦੇ ਕੌਡੀ ਖੇਡਣ ਦਾ। ਮੈਚ ਪੂਰਾ ਚੋਟੀ ਦੇ ਖੇਡਿਆ ਜਾ ਰਿਹਾ, ਮੈਚ ਪੂਰਾ ਚੋਟੀ ਦੇ ਖੇਡਿਆ ਜਾ ਰਿਹਾ ਮੇਰੇ ਮਿੱਤਰੋ। ਆਰ ਪਿੰਕਾ ਬਾਈ ਕਹਿੰਦਾ ਜਿਹੜੀ ਜਿੱਤੂ ਉਹਨੂੰ 500 ਦੇਣਾ। ਮੈਨੂੰ ਲੱਗਦਾ ਅੱਜ ਲਾਲੀ ਨਾ ਕੰਮ ਕੈੜਾ ਕਰਦੇ, ਮੈਨੂੰ ਲੱਗਦਾ ਵੀ ਅੱਜ ਲਾਲੀ ਨਾ ਕੰਮ ਕੈੜਾ ਕਰਦੇ। ਲਾਲੀ ਲਈ ਤਾੜੀ ਮਾਰ ਦਿਓ ਜ਼ੋਰਦਾਰ। ਇਹ ਵੀ ਕਹਿੰਦੇ ਮੇਰੇ ਮਿੱਤਰੋ, ਘੱਟ ਟੱਚ ਲੈਂਦਾ, ਪਰ ਜਦੋਂ ਟੱਚ ਲੈਂਦਾ 90% ਸ਼ੋਰ ਹੁੰਦਾ ਵੀ ਇਹਦਾ ਜੱਫਾ ਲੱਗਦਾ ਹੈ। ਜਦੋਂ ਵੀ ਕਹਿੰਦੇ ਲਾਲੀ ਜੱਫਾ ਲਾਉਂਦਾ ਹੈ ਤੇ ਗੱਲ ਟਿਕਾਣੇ ਲੱਗਦੀ ਹੈ। ਪਰ ਆਹ ਵੀ ਮੁੰਡੇ ਨਵੇਂ ਨਵੇਂ ਉੱਠੇ ਆ, ਨਵੇਂ ਨਵੇਂ ਉੱਠੇ ਆ। ਹੁਣ ਕੌਣ ਖੇਡ ਦੇ ਮੈਦਾਨ ਦੇ ਵਿੱਚ ਆ? ਲਓ, ਬੱਗੀ ਨੇ ਨੰਬਰ ਜੋੜ ਦਿੱਤਾ, ਬੱਗੀ ਨੇ ਨੰਬਰ ਜੋੜ ਦਿੱਤਾ। ਇਹ ਬਾਈ ਮੈਂ ਪਹਿਲਾਂ ਆਖਾਂ ਵੀ ਬੈਸਟਾਂ ਦੀਆਂ ਪੈਂਦੀਆਂ ਨੇ। ਹਾਂਜੀ, ਗਲੀ।
ਉਹ ਪਹਿਲਾਂ ਉਹਦੀ ਗਰਦਨ ਲੋਟ ਆ ਗਈ।
ਹਾਂ, ਸਮਾਂ।